ਅੱਜ ਦੇ ਸਮੇਂ ਦੇ ਵਿੱਚ ਆਪਣਾ ਖੂਨ ਹੀ ਪਾਣੀ ਬਣਦਾ ਨਜ਼ਰ ਆ ਰਿਹਾ ਹੈ, ਕਿਉਂਕਿ ਮੋਗਾ ਦੇ ਵਿੱਚ ਅਜਿਹੀ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਕਿ ਜੇਕਰ ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਲਈਆਂ, ਤੁਹਾਡੇ ਵੀ ਸਰੀਰ ਦੇ ਲੂੰ ਕੰਡੇ ਖੜੇ ਹੋ ਜਾਣਗੇ ਕਿ ਕਿਵੇਂ ਇੱਕ ਸਕਾ ਭਰਾ ਆਪਣੇ ਹੀ ਭਰਾ ਦੇ ਟੱਬਰ ਦਾ ਖੂਨ ਦਾ ਪਿਆਸਾ ਬਣ ਜਾਂਦਾ ਹੈ ਤੇ ਉਸ ਦੇ ਉੱਤੇ ਗੱਡੀ ਚਾੜ ਦਿੱਤੀ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਫਿਰ ਇਸ ਮਾਮਲੇ ਦੇ ਵਿੱਚ ਹੁਣ ਕੀ ਅਪਡੇਟ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਦੱਸ ਦਈਏ ਕਿ ਮੋਗਾ ਦੇ ਧਰਮਕੋਟ ਸ਼ਹਿਰ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਜਾਇਦਾਦ ਦੇ ਝਗੜੇ ਨੇ ਉਸ ਸਮੇਂ ਇਹ ਭਿਆਨਕ ਰੂਪ ਧਾਰਨ ਕਰ ਲਿਆ, ਜਦੋਂ ਛੋਟੇ ਭਰਾ ਨੇ ਆਪਣੀ ਗੱਡੀ ਵੱਡੇ ਭਰਾ ਦੇ ਪਰਿਵਾਰ ਦੇ ਉੱਤੇ ਚੜ੍ਹਾ ਦਿੱਤੀ, ਜਿਸ ਦੇ ਵਿੱਚ ਉਸ ਦੀ ਬੇਟੀ, ਉਸ ਦੀ ਧਰਮ ਪਤਨੀ ਤੇ ਉਸ ਦਾ ਭਰਾ ਗੰਭੀਰ ਜ਼ਖਮੀ ਹੋਇਆ ਤੇ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਪੀੜਤ ਲੜਕੀ ਨੇ ਸਾਰੀ ਘਟਨਾ ਦੀ ਜਾਣਕਾਰੀ ਮੀਡੀਆ ਨੂੰ ਦਿੱਤੀ।
ਦਿਲਬਾਗ ਸਿੰਘ।
ਕੀ ਲੱਗਦਾ ਤੇਰਾ?
ਚਾਚਾ।
ਚਾਚਾ ਲੱਗਦਾ। ਤੇ ਕੀ ਗੱਲ, ਘਟਨਾ ਕੀ ਵਾਪਰੀ ਹੈ?
ਇਹ ਮੇਰੇ ਦਾਦੀ ਦਾਦਾ ਦੇ ਗਾਲਾਂ ਕੱਢਦਾ ਪਿਆ ਸੀ ਤੇ ਇਹਨਾਂ ਨੂੰ ਮੈਂ ਘਰੇ ਲੈ ਕੇ ਆਉਂਦੀ ਪਈ ਸੀ ਤੇ ਰਮਨ ਦੀਪ ਕੌਰ ਨੇ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਚੜ੍ਹਾ ਦਿੱਤੀ ਦਿਲਬਾਗ ਸਿੰਘ ਨੇ।
ਤੁਸੀਂ ਕੌਣ ਕੌਣ ਸੀਗੇ ਉੱਥੇ?
ਅਸੀਂ ਦਾਦੀ ਦਾਦਾ, ਮੰਮੀ ਡੈਡੀ ਤੇ ਮੈਂ।
ਅੱਛਾ।
ਹਾਂਜੀ।
ਕਿਹਦੇ ਕਿਹਦੇ ਤੇ ਗੱਡੀ ਚੜਾਈ ਗਈ?
ਡੈਡੀ ਤੇ ਮੇਰੇ ਤੇ ਤੇ ਮੰਮੀ ਤੇ ਤੇ ਦਾਦਾ ਨੂੰ ਧੱਕਾ ਮਾਰ ਕੇ ਪਰਾਂ ਕਰਤਾ।
ਆਹ ਤੁਹਾਡੇ ਅਹ, ਕਿੰਨੀ ਕੁ ਸੱਟ ਵੱਜੀ ਹੈ? ਮੋਢੇ ਤੇ ਕਿੰਨੀ ਕੁ ਸੱਟ ਹੈ?
ਬਹੁਤ ਜ਼ਿਆਦਾ ਹੈ।
ਨੱਕ ਤੇ ਕੀ ਵੱਜਿਆ? ਨੱਕ ਤੇ ਕੀ ਵੱਜਿਆ?
ਨੱਕ ਤੇ ਵੀ ਵਾਧੂ ਲੱਗੀ ਆ ਤੇ ਇੱਥੇ ਟਾਂਕੇ ਲੱਗੇ ਆ।
ਅਹ, ਬੇਟੇ, ਤੁਸੀਂ ਪੜ੍ਹਦੇ ਵੀ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਟੈਂਥ ਕਲਾਸ 'ਚ।
ਇਹ ਜੀ ਕਹਿੰਦਾ ਵੀ ਮੇਰੇ ਜ਼ਮੀਨ ਅੱਗੇ ਮੇਰੇ ਕੋਲ ਦੋ ਕਿੱਲੇ ਲੈ ਗਿਆ ਤੇ ਕਹਿੰਦਾ ਹੋਰ ਨਾ ਕਰਾ। ਅੱਗੇ ਮੈਂ ਐਪਲੀਕੇਸ਼ਨ ਲਾਈ ਸੀ ਜ਼ਮੀਨ ਤੇ ਲਾਉਣ ਦੀ ਖਾਤਰ, ਮੇਰੀ ਦੇਖਭਾਲ ਆਂਦਾ ਸੀ ਕਰਾਂਗਾ, ਮੈਂ ਕਰਾ ਬੈਠਾ ਤੇ ਹੁਣ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਕੱਢ ਕੇ ਤੇ ਦੂਜੇ ਮੈਂ ਮੁੰਡੇ ਵੱਡੇ ਬਲਵਿੰਦਰ ਸਿੰਘ ਕਰਿਆ ਰਹਿਣਾ ਤੇ ਹੁਣ ਮੈਨੂੰ ਉੱਥੋਂ ਹੀ ਕੱਢ ਕੇ ਅੱਗੋਂ ਮੇਰੇ ਤੇ ਗੱਡੀ ਚੜਾਉਣ ਲੱਗਾ ਤੇ ਦਿਲਬਾਗ ਸਿੰਘ।
ਕੌਣ ਕੌਣ ਗੱਡੀ ਚੜਾਉਣ ਲੱਗਾ ਤੁਹਾਡੇ ਘਰ? ਦਿਲਬਾਗ ਸਿੰਘ।
ਤੇ ਉਹਦੇ ਘਰ ਵਾਲੀ ਰਮਨਦੀਪ ਕੌਰ ਕਹਿੰਦੀ ਗੱਡੀ ਚੜਾ ਦੇ, ਸਾਰੇ ਹੁਣ ਤੱਕ ਇਕੱਠੇ ਹੋਏ ਖੜੇ ਨੇ। ਇਹਨਾਂ ਨਾਲ ਭੱਜ ਕੇ ਗੱਡੀ ਭਜਾ ਕੇ ਉੱਤੇ ਚੜਾਤੀ ਤੇ ਮੇਰਾ ਮੁੰਡਾ ਤੇ ਮੇਰੀ ਨੂੰਹ ਤੇ ਮੇਰੀ ਪੋਤੀ ਥੱਲੇ ਆ ਗਿਆ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੈਂ ਬਚ ਗਿਆ। ਮੈਂ ਇਹਨਾਂ ਨੂੰ ਫਿਰ ਬਾਅਦ ਚ ਅੰਦਰ ਥੱਲੋਂ ਕੱਢਿਆ ਤੇ ਜਿਹੜਾ ਕਾਕਾ ਮੇਰਾ ਦੂਜਾ ਸੁਖਵਿੰਦਰ ਸਿੰਘ, ਉਹਦੇ ਘਰੇ ਪਿਸਤੌਲ ਲਿਆ ਕੇ ਰੱਖਦਾ ਤੇ ਉਹ ਨਾਲ ਹੀ ਦੋ ਤਿੰਨ ਦੋ ਕਿੱਲੇ ਵਾੜ ਤੇ ਰਹਿੰਦਾ ਸੁਖਵਿੰਦਰ ਸਿੰਘ।
ਉਹਦੇ ਘਰੇ ਲਿਆ ਤਸਲਾ ਪਿਸਤੌਲ ਰੱਖਦਾ ਤੇ ਉੱਥੋਂ ਚੁੱਕ ਕੇ ਲਿਆਉਂਦਾ ਤੇ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ ਹੈ, ਸਾਰੀ ਕੋਠੀ ਨਾ ਕਰਾ। ਫਿਰ ਮੈਂ ਕੋਠੀ ਵੀ ਧੱਕੇ ਨਾਲ ਨਾ ਕਰਾ ਲਈ। ਹੁਣ ਕਹਿੰਦਾ ਮੈਂ ਤੁਹਾਨੂੰ ਉੱਥੋਂ ਵੀ ਕੱਢ ਦੇਣਾ, ਮਾਰ ਦੇਣਾ ਤੁਹਾਨੂੰ ਸਾਰੇ ਜੀਆਂ ਨੂੰ, ਮੇਰੇ ਪੁੱਤਰ ਨੂੰ ਬਲਵਿੰਦਰ ਸਿੰਘ ਨੂੰ ਵੀ ਤੇ ਸਾਡੇ ਸਾਰਿਆਂ ਨੂੰ ਧਮਕੀਆਂ ਦਿੰਦਾ, ਮੇਰੇ ਕੋਲ ਅਸਲਾ ਹੈਗਾ, ਮੈਂ ਤੁਹਾਨੂੰ ਸਾਰਿਆਂ ਨੂੰ ਟਪਾ ਦੇਣਾ।
ਕੰਮ ਕੀ ਕਰਦਾ ਹੈ?
ਕੰਮ ਬਲੈਕ ਦਾ ਅੱਗੇ ਜੀ ਕਰਦਾ ਰਿਹਾ, ਪੋਸਟ ਵੀ ਵਾਧੂ ਵਿੱਚ ਹੈ, ਚਿੱਟਾ ਵੀ ਵੇਚਦਾ ਰਿਹਾ ਤੇ ਇਹਦੇ ਕੋਲ ਅਸਲਾ ਤਾਂ ਹੈਗਾ ਵੀ ਇਹਦੇ ਕੋਲ ਪੈਸੇ ਵੀ ਹੈਗੇ ਨੇ ਚਾਰ।
ਪਹਿਲਾਂ ਮੁਕੱਦਮਾ ਦਰਜ ਹੈ ਉਹਦੇ 'ਤੇ?
ਅੱਗੇ ਮੁਕੱਦਮੇ ਦੋ ਦਰਜਾ ਜੀ ਉਹਦੇ ਤੇ, ਪੋਸਟ ਦੇ ਹੀ ਹੈ ਦੋ ਹੀ, ਤੇ ਹੋਰ ਵੀ ਮੁਕੱਦਮੇ ਤੇ ਇਹਦੇ ਸੀਗੇ, ਪਰ ਇਹ ਕੰਮ ਕਰਦਾ ਰਿਹਾ ਬਲੈਕ ਦਾ ਤੇ ਸਾਡੇ ਨਾਲ ਤਾਂ ਧੱਕੇ ਕਰਦਾ ਵੀ ਇਹਨਾਂ ਨੂੰ ਮਾਰ ਦੇਣਾ।
ਅੱਛਾ ਜੀ।
ਅਸੀਂ ਮੰਗ ਕਰਨੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਇਹ ਸਾਨੂੰ ਇਹ ਮੈਂ ਤੇ ਕੇਸ ਲਾਇਆ ਤੇ ਮੈਨੂੰ ਆਂਦਾ ਵੀ ਤੈਨੂੰ ਮਾਰ ਦੇਣਾ, ਬਿਆਨ ਨਹੀਂ ਦੇਣ ਦੇਣਾ।
ਅੱਛਾ ਜੀ, ਕਿਉਂਕਿ ਪਹਿਲਾਂ ਫਾਇਰਿੰਗ ਫੂਰਿੰਗ ਵੀ ਕੀਤੀ ਹੈ ਤੁਹਾਡੇ ਉੱਪਰ?
ਅੱਗੇ ਜੀ ਦਰਖਾਸਤਾਂ ਕੀਤੀਆਂ ਸੀ, ਸਾਡਾ ਪੁਲਿਸ ਨੇ ਰਾਜੀਨਾਮਾ ਕਰਾ ਦਿੱਤਾ ਸੀ।
ਠੀਕ ਹੈ ਜੀ।
ਪੁਲਿਸ ਨੇ ਕਹਿੰਦੇ ਵੀ ਰਾਜੀਨਾਮਾ ਕਰ ਲਓ, ਪਿਓ ਪੁੱਤ ਹੈਗੇ ਜੇ, ਤੇ ਮੈਂ ਮੰਨ ਗਿਆ। ਮੰਨਣ ਕਾਰਨ ਫਿਰ ਮੇਰੇ ਤੇ ਵੇਰ ਜਾਂਦਾ ਹਰ ਗੱਲ ਤੋਂ, ਮੈਨੂੰ ਕਹਿੰਦੇ ਸਾਰੀ ਤੇਥੋਂ ਜਾਇਦਾਦ ਲੈਣੀ, ਤੈਨੂੰ ਮਾਰ ਦੇਣਾ। ਮੈਨੂੰ ਦੋ ਵਾਰੀ ਅੱਗੇ ਹੀ ਮਾਰਨ ਲੱਗਾ ਤੇ ਮੈਂ ਬਚਿਆ ਮਸਿਆ, ਉਦੋਂ ਵੀ ਪਿਸਤੌਲ ਲੈ ਕੇ ਮੇਰੇ ਮਗਰ ਲੱਗਾ, ਦੂਜਿਆਂ ਬੰਦਿਆਂ ਨੇ ਫੜ ਲਿਆ ਤੇ ਮੈਂ ਦੂਜੇ ਕਮਰੇ 'ਚ ਲੁੱਕ।
ਉੱਥੇ ਇਸ ਮਾਮਲੇ ਦੇ ਉੱਤੇ ਡੀਐਸਪੀ ਰਮਨਦੀਪ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦਾ ਕਹਿਣਾ ਹੈ ਕਿ ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚੇ ਸੀ ਜਦੋਂ ਇਹ ਘਟਨਾ ਵਾਪਰੀ ਸੀ ਅਤੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ, ਬਾਕੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਥਾਣਾ ਧਰਮਕੋਟ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਇੱਕ ਜ਼ਮੀਨੀ ਜ਼ਮੀਨੀ ਵਿਵਾਦ ਸਾਡੇ ਧਿਆਨ ਵਿੱਚ ਆਇਆ, ਜਿਸ ਵਿੱਚ ਜ਼ਮੀਨੀ ਵਿਵਾਦ ਵਿੱਚ ਦੋ ਧਿਰਾਂ ਦਾ ਝਗੜਾ ਹੋਇਆ ਸੀ, ਜਿਸ ਸਬੰਧ ਵਿੱਚ ਅਸੀਂ ਥਾਣਾ ਧਰਮਕੋਟ ਦੇ ਵਿੱਚ ਐਫ ਆਰ ਨੰਬਰ ਇੱਕ ਸੌ ਸਤੱਤਰ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਅਠਾਰਾਂ ਜੀਵਨ ਇੱਕ ਤੇ ਤਿੰਨ ਜੀਵਨ ਪੰਜ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਸ ਵਿੱਚ ਦੋ ਦੋਸ਼ੀ ਨੇ, ਇੱਕ ਦਿਲਬਾਗ ਸਿੰਘ ਸਨ of Surjit Singh ਗੱਟੀ ਜੱਟਾਂ ਤੇ ਇੱਕ ਉਸ ਦੀ ਵਾਈਫ ਰਮਨਦੀਪ ਕੌਰ। ਇਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊ। ਇਹਨਾਂ ਦੀ ਟੀਮਾਂ ਬਣਾ ਕੇ ਅਸੀਂ ਲਗਾ ਦਿੱਤੀਆਂ ਨੇ ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਅੱਗੇ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਤਫਤੀਸ਼ ਕੀਤੀ ਜਾਊਗੀ।
ਤਾਂ ਦੇਖ ਲਓ, ਅੱਜ ਦੇ ਸਮੇਂ ਦੇ ਵਿੱਚ ਪੈਸਾ ਕਿਸ ਕਦਰ ਰਿਸ਼ਤਿਆਂ ਦੇ ਉੱਤੇ ਭਾਰੀ ਪੈਂਦਾ ਨਜ਼ਰ ਆ ਰਿਹਾ ਕਿ ਹੁਣ ਉਹਨਾਂ ਦੀ ਜਾਨ ਦੇ ਵੀ ਪਿਆਸੇ ਬਣ ਜਾਂਦੇ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।